ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਗੂਜਰੀ ਮਹੱਲਾ ਪਹਿਲਾ ਚਉਪਦੇ ਘਰ ਪਹਿਲਾ। ਤੇਰਾ ਨਾਮ ਕਰੀ ਚਨਣਾਠੀਆ ਜੇ ਮਨ ਉਰਸਾ ਹੋਇ। ਕਰਣੀ ਕੁੰਗੂ ਜੈ ਰਲੈ ਘਾਟ ਅੰਤਰ ਪੂਜਾ ਹੋਇ। ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੈ ਪੂਜ ਨਾ ਹੋਇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਗ ਚਾਰ ਸੌ ਉਣਾਨਵੇਂ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਦੇ ਨਾਲ ਗੂਜਰੀ ਰਾਗ ਪ੍ਰਾਰੰਭ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿ ਨਾਮ ਉਸ ਦਾ ਨਾਮ ਸਤ ਅਰਥਾਤ ਤ੍ਰਿਕਾਲ ਸੱਚ ਹੈ, ਕਰਤਾ ਉਹ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨੇ ਵਾਲਾ ਹੈ, ਪੁਰਖ ਇੱਕ ਰਸ ਵਿਆਪਕ ਹੈ, ਨਿਰਭਉ ਉਸ ਨੂੰ ਕਿਸੇ ਦਾ ਵੀ ਡਰ ਨਹੀਂ, ਨਿਰਵੈਰ ਉਸ ਦਾ ਕਿਸੇ ਨਾਲ ਵੀ ਵੈਰ ਨਹੀਂ, ਅਕਾਲ ਮੂਰਤ ਉਸ ਦੀ ਮੂਰਤ ਕਾਲ ਦੇ ਪ੍ਰਭਾਵ ਤੋਂ ਰਹਿਤ ਹੈ, ਅਜੂਨੀ ਉਹ ਅਜੂਨੀਆਂ ਵਿੱਚ ਨਹੀਂ ਆਉਂਦਾ, ਸੈਭੰ ਸੁਤੇ ਪ੍ਰਕਾਸ਼ ਉਸ ਨੂੰ ਕਿਸੇ ਨੇ ਨਹੀਂ ਬਣਾਇਆ, ਆਪਣੇ ਆਪ ਤੋਂ ਪ੍ਰਗਟ ਹੋਇਆ ਹੈ, ਗੁਰ ਪ੍ਰਸਾਦ ਔਰ ਇੰਨੀਆਂ ਬਖਸ਼ਿਸ਼ਾਂ ਵਾਲਾ ਅਕਾਲ ਪੁਰਖ ਵਾਹਿਗੁਰੂ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਦੁਆਰਾ ਮਿਲਦਾ ਹੈ। ਰਾਗ ਗੂਜਰੀ ਮਹੱਲਾ ਪਹਿਲਾ। ਗੂਜਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੌਪਦੇ ਘਰ ਪਹਿਲਾ, ਬਾਣੀ ਦਾ ਰੂਪ ਚੌਪਦੇ, ਪਹਿਲੇ ਘਰ ਜਗਾਉਣ ਦਾ ਉਪਦੇਸ਼। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤੇਰਾ ਨਾਮ ਕਰੀ ਚਨਣਾਠੀਆ ਜੇ ਮਨ ਉਰਸਾ ਹੋਇ। ਕਰਣੇ ਕੁੰਗੂ ਜੈ ਰਲੈ ਘਾਟ ਅੰਤਰ ਪੂਜਾ ਹੋਇ।
ਤੇਰਾ ਨਾਮ ਕਰੀ ਚਨਣਾਠੀਆ ਜੇ ਮਨ ਉਰਸਾ ਹੋਏ। ਜੇ ਮਨ ਉਰਸਾ ਹੋਏ, ਅਰਥਾਤ ਕਿ ਜੇਕਰ ਮੇਰਾ ਮਨ ਉਰਸਾ ਅਰਥਾਤ ਪੱਥਰ ਦੇ ਉਸ ਟੁਕੜੇ ਵਰਗਾ ਹੋਵੇ ਜਿਸ ਦੇ ਉੱਪਰ ਬ੍ਰਾਹਮਣ ਲੋਕ ਦੇਵਤਿਆਂ ਦੀ ਪੂਜਾ ਕਰਨ ਲੱਗਿਆਂ ਚੰਦਨ ਦੀ ਲੱਕੜੀ ਦੇ ਟੁਕੜੇ ਨੂੰ ਘਸਾਇਆ ਕਰਦੇ ਸਨ, ਅਤੇ ਮੈਂ ਤੇਰੇ ਨਾਮ ਨੂੰ ਹੀ ਮਹਾਰਾਜ ਕਹਿੰਦੇ ਚੰਨਣਾਠੀਆ ਅਰਥਾਤ ਕਿ ਚੰਦਨ ਦੀ ਲੱਕੜੀ ਬਣਾ ਲਵਾਂ। ਔਰ ਜਿਸ ਤਰ੍ਹਾਂ ਬ੍ਰਾਹਮਣ ਲੋਕ ਆਪਣੇ ਇਸ਼ਟ ਦੇਵ ਲਈ ਤਿਲਕ ਤਿਆਰ ਕਰਨ ਲੱਗਿਆਂ ਚੰਦਨ ਦੀ ਲੱਕੜੀ ਦੇ ਬੁਰਾਦੇ ਦੇ ਵਿੱਚ ਕੇਸਰ ਵਗੈਰਾ ਵੀ ਰਲਾਇਆ ਕਰਦੇ ਸਨ। ਮਹਾਰਾਜ ਕਹਿੰਦੇ ਕਰਨੀ ਕੁੰਗੂ ਜੇ ਰਲੈ ਘਟ ਅੰਤਰ ਪੂਜਾ ਹੋਏ। ਨਾਮ ਨੂੰ ਤਾਂ ਭਾਈ ਚੰਦਨ ਦੀ ਲੱਕੜੀ ਦਾ ਟੁਕੜਾ ਬਣਾ ਲੈਣਾ, ਮਨ ਨੂੰ ਉਰਸਾ ਬਣਾ ਲੈਣਾ, ਔਰ ਨਾਮ ਰੂਪੀ ਚੰਦਨ ਦੀ ਲੱਕੜੀ ਨੂੰ ਮਨ ਰੂਪੀ ਉਰਸੇ ਤੇ ਰਗੜਨਾ। ਇਹਦੇ ਵਿੱਚ ਕੁੰਗੂ ਪਤਾ ਕਾਹਦਾ ਰਲਾਉਣਾ? ਮਹਾਰਾਜ ਕਹਿੰਦੇ ਕਰਨੀ ਕੁੰਗੂ ਜੇ ਰਲੈ, ਅਰਥਾਤ ਕਿ ਜੇਕਰ ਤੇਰੇ ਨਾਮ ਰੂਪੀ ਚੰਦਨ ਦੀ ਲੱਕੜੀ ਦੇ ਬੁਰਾਦੇ ਦੇ ਵਿੱਚ ਸ਼ੁਭ ਕਰਨੀ ਦਾ ਕੁੰਗੂ ਅਰਥਾਤ ਕੇਸਰ ਆਦਿ ਵੀ ਰਲ ਜਾਵੇ, ਤਾਂ ਫਿਰ ਮਹਾਰਾਜ ਕਹਿੰਦੇ ਘਟ ਅੰਤਰ ਪੂਜਾ ਹੋਏ, ਅਰਥਾਤ ਕਿ ਤਾਂ ਫਿਰ ਸਾਡੇ ਹਿਰਦੇ ਦੇ ਵਿੱਚ ਹੀ ਹੇ ਅਕਾਲ ਪੁਰਖ ਵਾਹਿਗੁਰੂ ਜੀ ਤੇਰੀ ਅੰਤਰੀ ਵੀ ਪੂਜਾ ਹੁੰਦੀ ਹੈ, ਅੰਤਰੀ ਵੀ ਪੂਜਾ। ਔਰ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪੂਜਾ ਕੀਚੈ ਨਾਮ ਧਿਆਈਐ ਬਿਨ ਨਾਵੈ ਪੂਜ ਨਾ ਹੋਏ। ਰਹਾਉ। ਪੂਜਾ ਕੀਚੈ ਨਾਮ ਧਿਆਈਐ, ਅਰਥਾਤ ਕਿ ਆਪਣੇ ਇਸ਼ਟ ਦੇਵ ਦੀ ਐਸੀ ਪੂਜਾ ਕਰੀਏ ਕਿ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਹੀ ਧਿਆਉਣਾ ਕਰੀਏ ਭਾਈ। ਔਰ ਰਹੀ ਗੱਲ ਬਾਹਰੀ ਪੂਜਾ ਦੀ, ਮਹਾਰਾਜ ਕਹਿੰਦੇ ਬਿਨ ਨਾਵੈ ਪੂਜ ਨਾ ਹੋਏ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਗੈਰ ਤਾਂ ਭਾਈ ਪੂਜਾ ਹੋ ਹੀ ਨਹੀਂ ਸਕਦੀ ਕਰਮਕਾਂਡੀ ਸਾਧਨਾ ਦੇ ਦੁਆਰਾ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਏ, ਜੂਠ ਲਹੈ ਜੀਉ ਮਾਂਜੀਐ ਮੋਖ ਪਇਆਣਾ ਹੋਏ। ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਏ, ਜੇ ਮਨ ਧੋਵੈ ਕੋਏ, ਅਰਥਾਤ ਕਿ ਜੇਕਰ ਕੋਈ ਗੁਰਮੁਖ ਗੁਰੂ ਪਿਆਰਾ ਆਪਣੇ ਮਨ ਦੀ ਮੈਲ ਨੂੰ ਧੋ ਦੇਵੇ ਤਾਂ ਸਮਝੋ ਉਸਨੇ ਮਹਾਰਾਜ ਕਹਿੰਦੇ ਬਾਹਰ ਦੇਵ ਪਖਾਲੀਐ, ਅਰਥਾਤ ਕਿ ਬਾਹਰੀ ਦੇਵਤਿਆਂ ਦੀ ਮੂਰਤੀ ਨੂੰ ਵੀ ਬਾਹਰੋਂ ਬਾਹਰੋਂ ਧੋ ਦਿੱਤਾ ਹੈ, ਭਾਵ ਕਿ ਉਹਨਾਂ ਦਾ ਇਸ਼ਨਾਨ ਵੀ ਕਰਵਾ ਦਿੱਤਾ ਹੈ। ਜੇ ਕੋਈ ਆਪਣੇ ਮਨ ਨੂੰ ਧੋ ਦੇਵੇ ਨਾ, ਸਮਝੋ ਉਹਨੇ ਆਪਣੇ ਇਸ਼ਟ ਦੇਵ ਦੀ ਮੂਰਤੀ ਵੀ ਧੋ ਦਿੱਤੀ ਭਾਈ। ਮਨ ਤੋਂ ਵਿਕਾਰਾਂ ਦੀ ਮੈਲ ਨੂੰ ਧੋਣਾ ਹੀ ਇਸ਼ਟ ਦੇਵ ਦੀ ਮੂਰਤੀ ਨੂੰ ਧੋਣਾ ਹੈ ਅਸਲ ਦੇ ਵਿੱਚ। ਮਹਾਰਾਜ ਕਹਿੰਦੇ ਬਾਹਰ ਦੇਵ ਪਖਾਲੀਐ ਜੇ ਮਨ ਧੋਵੈ ਕੋਏ, ਜੂਠ ਲਹੈ ਜੀਉ ਮਾਂਜੀਐ ਮੋਖ ਪਇਆਣਾ ਹੋਏ।
ਜੂਠ ਲਹੈ ਜੀਉ ਮਾਂਝੀਐ, ਅਰਥਾਤ ਕਿ ਜੇਕਰ ਆਪਣੇ ਜੀਉ ਅਰਥਾਤ ਅੰਤਸ਼ਕਰਨ ਨੂੰ ਮਾਂਜਣਾ ਕਰੀਏ ਨਾ, ਤਾਂ ਇਸ ਦੇ ਨਾਲ ਚਿੰਬੜੀ ਹੋਈ ਵਿਕਾਰਾਂ ਰੂਪੀ ਜੂਠ ਲਹਿ ਜਾਂਦੀ। ਮਹਾਰਾਜ ਕਹਿੰਦੇ ਜੂਠ ਲਹੈ ਜੀਉ ਮਾਂਝੀਐ। ਅਤੇ ਪਾਤਸ਼ਾਹ ਕਹਿੰਦੇ ਮੋਖ ਪਾਇਆਣਾ ਹੋਏ। ਪਾਇਆਣਾ ਪੰਧ ਨੂੰ, ਸਫ਼ਰ ਨੂੰ ਕਹਿੰਦੇ ਨੇ, ਰਾਹ ਪੈਣ ਨੂੰ ਕਹਿੰਦੇ ਨੇ, ਮੋਖ ਮੁਕਤੀ ਨੂੰ ਕਹਿੰਦੇ ਨੇ। ਮੋਖ ਪਾਇਆਣਾ ਹੋਏ ਅਰਥਾਤ ਕਿ ਜੀਵ ਮੁਕਤੀ ਦੇ ਮਾਰਗ ਉੱਪਰ ਆਪਣਾ ਚਾਲਾ ਆਰੰਭ ਦਿੰਦਾ ਭਾਈ, ਮੁਕਤੀ ਦੇ ਰਾਹ ਤੇ ਤੁਰ ਪੈਂਦਾ ਫਿਰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪਸ਼ੂ ਮਿਲਹਿ ਚੰਗਿਆਈਆ ਖੜ ਖਾਵਹਿ ਅੰਮ੍ਰਿਤ ਦੇਹ। ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇਹ। ਪਸ਼ੂ ਮਿਲਹਿ ਚੰਗਿਆਈਆਂ ਖੜ ਖਾਵਹਿ ਅੰਮ੍ਰਿਤ ਦੇਹ, ਅਰਥਾਤ ਕਿ ਨਾਮ ਵਿਹੂਣੇ ਆਦਮੀਆਂ ਆਦਮੀਆਂ ਦੇ ਨਾਲੋਂ ਤਾਂ ਮਹਾਰਾਜ ਕਹਿੰਦੇ ਪਸ਼ੂਆਂ ਨੂੰ ਹੀ ਵੱਧ ਵਡਿਆਈਆਂ ਮਿਲਦੀਆਂ ਨੇ, ਚੰਗਿਆਈਆਂ ਮਿਲਦੀਆਂ ਨੇ, ਕਿਉਂਕਿ ਉਹ ਵੀ ਮਹਾਰਾਜ ਕਹਿੰਦੇ ਖੜ ਖਾਵਹਿ ਅੰਮ੍ਰਿਤ ਦੇਹ, ਅਰਥਾਤ ਕਿ ਉਹ ਵੀ ਸੁੱਕਾ ਘਾਹ ਖਾ ਕੇ ਅੰਮ੍ਰਿਤ ਵਰਗਾ ਮਿੱਠਾ ਦੁੱਧ ਦਿੰਦੇ ਨੇ। ਪਰੰਤੂ ਇਹਨਾਂ ਦੇ ਮੁਕਾਬਲੇ ਤੇ ਮਹਾਰਾਜ ਕਹਿੰਦੇ ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇਹ। ਨਾਮ ਵਿਹੂਣੇ ਆਦਮੀ, ਜਿਹੜੇ ਆਦਮੀ ਹੋਣ ਦੇ ਬਾਵਜੂਦ ਵੀ ਨਾਮ ਤੋਂ ਵਿਰਵੇ ਵਾਂਝੇ ਨੇ, ਸੱਖਣੇ ਨੇ, ਊਣੇ ਨੇ, ਖਾਲੀ ਨੇ। ਧ੍ਰਿਗ ਜੀਵਨ ਕਰਮ ਕਰੇਹ, ਅਰਥਾਤ ਕਿ ਆਪਣੇ ਜੀਵਨ ਦੇ ਦੌਰਾਨ ਜਿੰਨੇ ਵੀ ਕਰਮ ਕਾਂਡ ਕਰਦੇ ਨੇ ਨਾ, ਮਹਾਰਾਜ ਕਹਿੰਦੇ ਧਿੱਕਾਰ ਯੋਗ ਨੇ, ਲਾਹਨਤ ਯੋਗ ਨੇ, ਫਿਟਕਾਰ ਯੋਗ ਨੇ ਉਹ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਨੇੜਾ ਹੈ ਦੂਰ ਨ ਜਾਣਿਓ ਨਿਤ ਸਾਰੇ ਸੰਭਾਲੇ। ਜੋ ਦੇਵੈ ਸੋ ਖਾਵਣਾ ਕਹੋ ਨਾਨਕ ਸਾਚਾ ਹੈ। ਨੇੜਾ ਹੈ ਦੂਰ ਨਾ ਜਾਣਿਓ। ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਨੇੜੇ ਹੀ ਆ ਭਾਈ। ਜੋ ਠਾਕੁਰ ਸਦ ਸਦਾ ਹਜੂਰੇ ਤਾ ਕੋ ਅੰਧਾ ਜਾਣਤ ਦੂਰੇ। ਪਾਤਸ਼ਾਹ ਕਹਿੰਦੇ ਤੁਸੀਂ ਦੂਰ ਕਰਕੇ ਨਾ ਜਾਣਿਓ ਉਹਨੂੰ ਕਿਤੇ। ਨੇੜਾ ਹੈ ਦੂਰ ਨਾ ਜਾਣਿਓ ਨਿਤ ਸਾਰੇ ਸੰਭਾਲੇ। ਉਹ ਤੇ ਨੇਤੀ ਸਦੀਵ ਹੀ ਸਦਾ ਹੀ ਮਹਾਰਾਜ ਕਹਿੰਦੇ ਸਾਰੇ ਸਾਰ ਲੈਂਦਾ, ਖਬਰ ਲੈਂਦਾ ਜੀਆਂ ਦੀ, ਸੰਭਾਲੇ ਉਹਨਾਂ ਦੀ ਸੰਭਾਲ ਵੀ ਕਰਦਾ, ਪਰਵਰਿਸ਼ ਕਰਦਾ, ਉਹਨਾਂ ਨੂੰ ਰੋਟੀ ਪਾਣੀ ਦਿੰਦਾ, ਲੀੜਾ ਕੱਪੜਾ ਦਿੰਦਾ। ਕਹਿੰਦੇ ਜੋ ਦੇਵੈ ਸੋ ਖਾਵਣਾ ਕਹੋ ਨਾਨਕ ਸਾਚਾ ਹੈ। ਜੋ ਦੇਵੈ ਸੋ ਖਾਵਣਾ, ਉਹ ਅਕਾਲ ਪੁਰਖ ਵਾਹਿਗੁਰੂ ਜੋ ਵੀ ਸਾਨੂੰ ਦਿੰਦਾ ਤੁਰ ਉੱਠ ਕੇ ਅਸੀਂ ਖਾਣਾ ਕਰਦੇ ਹਾਂ। ਕਹੋ ਨਾਨਕ ਸਾਚਾ ਹੈ। ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿ ਉਹ ਅਕਾਲ ਪੁਰਖ ਵਾਹਿਗੁਰੂ ਸੱਤ ਸਰੂਪ ਹੈ। ਸੋ ਇਸੇ ਅੰਗ ਦੇ ਉੱਪਰ ਹੀ ਪਾਤਸ਼ਾਹ ਜੀ ਦਾ ਅਗਲਾ ਬਚਨ ਦੂਸਰਾ, ਗੂਜਰੀ ਮਹੱਲਾ ਪਹਿਲਾ।
ਨਾਭ ਕਮਲ ਤੇ ਬ੍ਰਹਮਾ ਉਪਜੈ, ਵੇਦ ਪੜ੍ਹੈ ਮੁਖ ਕੰਠ ਸਵਾਰ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ। ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਣ ਆਧਾਰ। ਜਾ ਕੀ ਭਗਤ ਕਰਹਿ ਜਨ ਪੂਰੇ, ਮੁਨ ਜਨ ਸੇਵਹਿ ਗੁਰ ਵਿਚਾਰ। ਰਹਾਉ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੈ ਮੁਖ ਕੰਠ ਸਵਾਰ। ਨਾਭ ਕਮਲ ਤੇ ਬ੍ਰਹਮਾ ਉਪਜੇ, ਅਰਥਾਤ ਕਿ ਸਨਾਤਨੀ ਮਤ ਦੇ ਮੁਤਾਬਕ ਜਿਹੜੇ ਬ੍ਰਹਮਾ ਜੀ ਵਿਸ਼ਨੂੰ ਦੀ ਕਮਲ ਨਾਭ ਚੋਂ ਉਤਪੰਨ ਹੋਏ ਦੱਸੇ ਜਾਂਦੇ ਹਨ। ਬੇਸ਼ੱਕ ਵੇਦ ਪੜ੍ਹੈ ਮੁਖ ਕੰਠ ਸਵਾਰ, ਅਰਥਾਤ ਕਿ ਉਹ ਆਪਣੇ ਕੰਠ ਨੂੰ ਸਵਾਰ ਕੇ, ਭਾਵ ਕਿ ਮਿੱਠੀ ਆਵਾਜ਼ ਦੇ ਵਿੱਚ ਆਪਣੇ ਮੁਖ ਦੇ ਨਾਲ ਵੇਦਾਂ ਨੂੰ ਪੜ੍ਹਨਾ ਕਰਦੇ ਸਨ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ, ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ। ਤਾ ਕੋ ਅੰਤ ਨ ਜਾਈ ਲਖਣਾ, ਅਰਥਾਤ ਕਿ ਉਸ ਕੌਲ ਨਾਭ ਦਾ ਅੰਤ ਉਸ ਬ੍ਰਹਮਾ ਕੋਲੋਂ ਵੀ ਲਖਿਆ ਨਾ ਗਿਆ, ਪਾਇਆ ਨਾ ਗਿਆ, ਵੇਖਿਆ ਨਾ ਗਿਆ। ਸਗੋਂ ਮਹਾਰਾਜ ਕਹਿੰਦੇ ਆਵਤ ਜਾਤ ਰਹੈ ਗੁਬਾਰ, ਅਰਥਾਤ ਕਿ ਸਗੋਂ ਕੌਲ ਨਾਭ ਚੋਂ ਆਉਂਦਿਆਂ ਤੇ ਜਾਂਦਿਆਂ ਅਗਿਆਨਤਾ ਦੇ ਘੁੱਪ ਹਨੇਰੇ ਦੇ ਵਿੱਚ ਹੀ ਰਿਹਾ ਬ੍ਰਹਮਾ ਵੀ। ਜ਼ਿਕਰਯੋਗ ਹੈ ਕਿ ਸ੍ਰਿਸ਼ਟੀ ਰਚਨਾ ਤੋਂ ਪਹਿਲਾਂ ਦੱਸਿਆ ਜਾਂਦਾ ਪਾਣੀ ਸੀ, ਕਮਲ ਦਾ ਫੁੱਲ ਸੀ, ਬ੍ਰਹਮਾ ਸੀ। ਆਕਾਸ਼ਬਾਣੀ ਬ੍ਰਹਮਾ ਜੀ ਨੇ ਕਹਿਣਾ ਕੀਤਾ, ਅਹੰ ਬ੍ਰਹਮ, ਆਕਾਸ਼ਬਾਣੀ ਹੋਈ ਕਿ ਬ੍ਰਹਮਾ ਤੂੰ ਕਮਲ ਨਾਭ ਚੋਂ ਪੈਦਾ ਹੋਇਆ ਹੈ। ਹੰਕਾਰ ਵਸ ਹੋ ਕੇ ਕਹਿੰਦੇ ਬ੍ਰਹਮਾ ਜੀ ਨੇ ਕਮਲ ਨਾਭ ਨੂੰ ਲੱਤ ਮਾਰੀ, ਉਹ ਝੁਕ ਗਿਆ, ਫੇਰ ਲੱਤ ਮਾਰੀ, ਝੁਕ ਗਿਆ। ਜਦੋਂ ਤੀਸਰੀ ਵਾਰ ਲੱਤ ਮਾਰੀ ਤਾਂ ਕਮਲ ਨਾਭ ਦੇ ਵਿੱਚ ਹੀ ਜਾ ਪਏ। ਇਹਨਾਂ ਦੇ ਮਨ 'ਚ ਖਿਆਲ ਆਇਆ ਕਿ ਇਸ ਦਾ ਅੰਤ ਲੈ ਕੇ ਛੱਡਣਾ। ਅਠਾਰਾਂ ਯੁੱਗ ਭੌਂਦੇ ਹੀ ਗਏ ਪਰ ਉਸ ਦਾ ਅੰਤ ਨਾ ਆਇਆ। ਫਿਰ ਕਹਿੰਦੇ ਤੌਬਾ ਕੀਤੀ, ਫਿਰ ਬਾਹਰ ਨਿਕਲਣ ਲੱਗੇ, ਅਠਾਰਾਂ ਯੁੱਗ ਫੇਰ ਲੱਗੇ। ਕਹਿੰਦੇ ਉਦੋਂ ਛੱਤੀ ਯੁੱਗ ਸ੍ਰਿਸ਼ਟੀ ਦੇ ਵਿੱਚ ਗੁਬਾਰ ਹੀ ਰਿਹਾ ਸੀ। ਪਾਤਸ਼ਾਹ ਉਸ ਸਾਖੀ ਦੇ ਆਧਾਰ ਤੇ ਪਰਮੇਸ਼ਰ ਦੀ ਬੇਅੰਤਤਾ ਦੀ ਗੱਲ ਕਰਦੇ ਨੇ ਕਿ ਤਾ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਣ ਆਧਾਰ। ਜਾ ਕੀ ਭਗਤ ਕਰਹਿ ਜਨ ਪੂਰੇ, ਮੁਨ ਜਨ ਸੇਵਹਿ ਗੁਰ ਵਿਚਾਰ। ਰਹਾਉ। ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਣ ਆਧਾਰ। ਉਹ ਪ੍ਰੀਤਮ ਜੀ ਭਲਾ ਮੇਰੇ ਮਨ ਤੋਂ ਕਿਉਂ ਵਿਸਰੇ, ਭਾਵ ਕਿ ਕਦਾਚਿਤ ਵੀ ਨਾ ਵਿਸਰੇ। ਕਿਹੜਾ ਪ੍ਰੀਤਮ ਆ ਮੇਰੇ ਪ੍ਰਾਣ ਆਧਾਰ, ਜਿਹੜਾ ਮੇਰੇ ਪ੍ਰਾਣਾਂ ਦਾ ਓਟ ਆਸਰਾ ਆਧਾਰ ਹੈ। ਜਾ ਕੀ ਭਗਤ ਕਰਹਿ ਜਨ ਪੂਰੇ, ਮੁਨਿ ਜਨ ਸੇਵਹਿ ਗੁਰ ਵੀਚਾਰ। ਰਹਾਉ। ਜਾ ਕੀ ਭਗਤ ਕਰਹਿ ਜਨ ਪੂਰੇ, ਅਰਥਾਤ ਕਿ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਨੂੰ ਕੇਵਲ ਪੂਰਨ ਪੁਰਸ਼ ਹੀ ਕਰਦੇ ਹਨ। ਅਤੇ ਮੁਨਿ ਜਨ ਸੇਵਹਿ ਗੁਰ ਵਿਚਾਰ, ਅਰਥਾਤ ਕਿ ਮੁਨੀ ਜਨ ਵੀ ਆਪਣੇ ਗੁਰੂ ਮਹਾਰਾਜ ਜੀਆਂ ਦੀ ਵਿਚਾਰ ਦੇ ਸਦਕਾ, ਮਤ ਦੇ ਸਦਕਾ ਜਿਸ ਦੀ ਸੇਵਾ ਅਥਵਾ ਸਿਮਰਨ ਕਰਨਾ ਕਰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਰਵ ਸਸ ਦੀਪਕ ਜਾ ਕੇ ਤ੍ਰਿਭਵਨ ਏਕਾ ਜੋਤ ਮੁਰਾਰ। ਗੁਰਮੁਖ ਹੋਏ ਸੋ ਅਹਨਿਸ ਨਿਰਮਲ ਮਨਮੁਖ ਰੈਣ ਅੰਧਾਰ। ਰਵ ਸਸ ਦੀਪਕ ਜਾ ਕੇ ਤ੍ਰਿਭਵਨ, ਅਰਥਾਤ ਕਿ ਸੂਰਜ ਅਤੇ ਚੰਦਰਮਾ ਆਦਿ ਸਾਰੀ ਤਰਲੋਕੀ ਦੇ ਵਿੱਚ ਹੀ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦੀਵੇ ਜਗ ਰਹੇ ਹਨ। ਅਤੇ ਏਕਾ ਜੋਤ ਮੁਰਾਰ, ਅਰਥਾਤ ਕਿ ਸਾਰੀ ਤਰਲੋਕੀ ਦੇ ਵਿੱਚ ਹੀ ਇੱਕ ਉਸ ਮੁਰਾਰੀ ਜੀ ਦੀ ਜੋਤ ਵਿਆਪਕ ਹੈ। ਮਹਾਰਾਜ ਕਹਿੰਦਾ ਗੁਰਮੁਖ ਹੋਏ ਸੋ ਅਹਨਿਸ ਨਿਰਮਲ ਮਨਮੁਖ ਰਹਿਣ ਅੰਧਾਰ। ਗੁਰਮੁਖ ਹੋਏ ਸੋ ਅਹਨਿਸ ਨਿਰਮਲ, ਅਰਥਾਤ ਕਿ ਜਿਹੜੇ ਤਾਂ ਗੁਰਮੁਖ ਗੁਰੂ ਪਿਆਰੇ ਹੁੰਦੇ ਹਨ, ਉਹ ਤਾਂ ਭਾਈ ਦਿਨ ਰਾਤ ਸ਼ੁੱਧ ਸਰੂਪ ਪਰਮੇਸ਼ਰ ਨੂੰ ਹੀ ਦੇਖਦੇ ਹਨ ਅਥਵਾ ਗਿਆਨ ਰੂਪੀ ਚਾਨਣ ਦੇ ਵਿੱਚ ਰਹਿੰਦੇ ਹਨ। ਪਰੰਤੂ ਮਨਮੁਖ ਰੈਣ ਅੰਧਾਰ, ਅਰਥਾਤ ਕਿ ਜਿਹੜੇ ਮਨਮੁਖ ਆਪ ਹੁਦਰੇ ਨਿਗੁਰੇ ਜਾਂ ਭੁੱਲੜ ਜੀਵ ਹੁੰਦੇ ਨੇ, ਉਹਨਾਂ ਦੀ ਜੀਵਨ ਰੂਪੀ ਰਾਤ ਅਗਿਆਨਤਾ ਰੂਪੀ ਹਨੇਰੇ ਦੇ ਨਾਲ ਭਰੀ ਰਹਿੰਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਸਿੱਧ ਸਮਾਧ ਕਰਹਿ ਨਿਤ ਝਗੜਾ ਦੁਹ ਲੋਚਨ ਕਿਆ ਹੇਰਾ। ਅੰਤਰ ਜੋਤ ਸ਼ਬਦ ਧੁਨ ਜਾਗੈ ਸਤਿਗੁਰ ਝਗਰ ਨਬੇਰਾ। ਸਿੱਧ ਸਮਾਧ ਕਰਹਿ ਨਿਤ ਝਗਰਾ, ਸਮਾਧੀਆਂ ਲਾਉਣੇ ਵਾਲੇ ਸਿੱਧ ਲੋਕ ਵੀ ਆਪਣੇ ਮੱਤਾਂ ਦੀ ਵਕਾਲਤ ਕਰਦਿਆਂ ਹਰ ਵਕਤ ਝਗੜਾ ਹੀ ਕਰਦੇ ਰਹਿੰਦੇ ਨੇ, ਨਿੱਤ ਝਗੜਾ ਹੀ ਕਰਦੇ ਰਹਿੰਦੇ ਨੇ। ਸੋ ਇਸ ਕਰਕੇ ਮਹਾਰਾਜ ਕਹਿੰਦੇ ਦੋਹੋ ਲੋਚਨ ਕਿਆ ਹੇਰਾ, ਲੋਚਨ ਅੱਖਾਂ ਨੂੰ ਨੇਤਰਾਂ ਨੂੰ ਕਹਿੰਦੇ ਨੇ, ਹੇਰਾ ਵੇਖਣ ਨੂੰ ਕਹਿੰਦੇ ਨੇ। ਦੋਹੋ ਲੋਚਨ ਕਿਆ ਹੇਰਾ, ਅਰਥਾਤ ਕਿ ਇਸ ਕਰਕੇ ਉਹਨਾਂ ਨੇ ਆਪਣੇ ਦੋਹਾਂ ਨੇਤਰਾਂ ਦੇ ਨਾਲ ਸਮੁੱਚੇ ਪਸਾਰੇ ਦੇ ਵਿੱਚੋਂ ਭਲਾ ਉਸ ਹਰੀ ਨੂੰ ਕੀ ਤੱਕਣਾ, ਭਾਵ ਕਿ ਉਹ ਤਾਂ ਦਵੈਤ ਹੀ ਤੱਕਦੇ ਰਹਿੰਦੇ ਨੇ, ਹਰੀ ਨੂੰ ਤੱਕ ਹੀ ਨਹੀਂ ਸਕਦੇ। ਜਦ ਕਿ ਮਹਾਰਾਜ ਕਹਿੰਦੇ ਅੰਤਰ ਜੋਤ ਸ਼ਬਦ ਧੁਨ ਜਾਗੈ ਸਤਿਗੁਰ ਝਗਰ ਨਬੇਰਾ।
ਅੰਤਰ ਜੋਤ ਸ਼ਬਦ ਧੁਨ ਜਾਗੈ। ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਉਸ ਹਰੀ ਜੀ ਦੀ ਜੋਤ ਪ੍ਰਕਾਸ਼ਮਾਨ ਹੋ ਜਾਂਦੀ, ਪ੍ਰਜਵਲਿਤ ਹੋ ਜਾਂਦੀ ਹੈ ਅਤੇ ਸ਼ਬਦ ਧੁਨ ਜਾਗੈ, ਅਰਥਾਤ ਕਿ ਉਸ ਦੇ ਅਨਹਦ ਸ਼ਬਦ ਦੀ ਧੁਨੀ ਜਾਗਰਤ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਸਤਿਗੁਰ ਝਗਰ ਨਿਬੇਰਾ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਉਹਨਾਂ ਦਾ ਝਗੜਾ ਨਿਬੇੜ ਦਿੰਦੇ ਨੇ ਭਾਈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਪਾਤਸ਼ਾਹ ਕਿਰਪਾ ਕਰਨ ਲੱਗੇ ਨੇ। ਕਹਿੰਦੇ ਸੁਰ ਨਰ ਨਾਥ ਬੇਅੰਤ ਅਜੋਨੀ, ਸਾਚਾ ਮਹਿਲ ਅਪਾਰਾ। ਨਾਨਕ ਸਹਿਜ ਮਿਲੈ ਜਗ ਜੀਵਨ, ਨਦਰ ਕਰੋ ਨਿਸਤਾਰਾ। ਸੁਰ ਨਰ ਨਾਥ ਬੇਅੰਤ ਅਜੋਨੀ, ਅਰਥਾਤ ਕਿ ਦੇਵਤਿਆਂ ਤੇ ਮਨੁੱਖਾਂ ਦੇ ਸੁਆਮੀ ਸੁਰ ਨਰ ਨਾਥ ਬੇਅੰਤ ਅਜੋਨੀ, ਅਰਥਾਤ ਕਿ ਤੁਸੀਂ ਬੇਅੰਤ ਅਤੇ ਜੋਨੀਆਂ ਤੋਂ ਰਹਿਤ ਹੋ। ਸਾਚਾ ਮਹਿਲ ਅਪਾਰ ਅਪਾਰਾ, ਅਰਥਾਤ ਕਿ ਤੁਸੀਂ ਸੱਚੇ ਅਤੇ ਅਪਾਰ ਮਹਿਲਾਂ ਦੇ ਵਿੱਚ ਉਪਸਥਿਤ ਹੋ। ਮਹਾਰਾਜ ਕਹਿੰਦੇ ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਨਾਨਕ ਸਹਿਜ ਮਿਲੇ ਜਗ ਜੀਵਨ, ਅਰਥਾਤ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਰੇ ਜਗਤ ਦੇ ਜੀਵਨ ਜਗ ਜੀਵਨ ਜੀ, ਸਾਨੂੰ ਸਹਿਜ ਅਥਵਾ ਗਿਆਨ ਦੀ ਦਾਤ ਮਿਲ ਜਾਵੇ, ਸਹਿਜ ਮਿਲੇ ਜਗ ਜੀਵਨ। ਅਤੇ ਪਾਤਸ਼ਾਹ ਕਹਿੰਦੇ ਨਦਰ ਕਰੋ ਨਿਸਤਾਰਾ, ਅਰਥਾਤ ਕਿ ਤੁਸੀਂ ਆਪਣੀ ਨਜ਼ਰ ਦੇ ਦੁਆਰਾ, ਆਪਣੀ ਕਿਰਪਾ ਦ੍ਰਿਸ਼ਟੀ ਦੇ ਦੁਆਰਾ, ਰਹਿਮਤ ਦੀ ਨਿਗਾਹ ਦੇ ਦੁਆਰਾ ਸਾਡਾ ਨਿਸਤਾਰਾ ਅਰਥਾਤ ਪਾਰ ਉਤਾਰਾ ਕਰ ਦੇਵੋ ਜੀ। ਸੋ ਇਹ ਸੀ ਭਾਈ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਅੰਗ ਚਾਰ ਸੌ ਉਣਾਨਵੇਂ ਦੇ ਉੱਪਰ ਰਾਗ ਗੂਜਰੀ ਦੇ ਵਿੱਚ। ਸੁਰ ਨਰ ਨਾਥ ਬੇਅੰਤ ਅਜੋਨੀ, ਸਾਚਾ ਮਹਿਲ ਅਪਾਰਾ। ਨਾਨਕ ਸਹਿਜ ਮਿਲੇ ਜਗ ਜੀਵਨਾ, ਨਦਰ ਕਰੋ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।